ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਤੇਰੇ
ਸਾਡੇ ਨੌਜਵਾਨ ਮਿਲਨ ਧਰਨੇ ਬਾਈ ਵਿੱਚ ਮੌਕਾ ਹੈ। ਇੱਕ ਵਾਰ ਦੱਬ ਕੇ ਤਾੜੀਆਂ ਮਾਰੋ ਚੜੂਨੀ ਸਾਹਿਬ ਦੇ ਨਾਤੇ, ਕਿਉਂਕਿ ਇਹ ਜਿਹੇ ਸੰਘਰਸ਼ੀ ਯੋਧੇ ਨੇ ਜਿਹੜੇ ਹਿੰਦੁਸਤਾਨ ਦੇ ਸਰਕਾਰ ਦੇ ਕੋਲ।
ਲੋਕਾਂ ਵੱਲੋਂ ਗੁਰਨਾਮ ਸਿੰਘ ਚੜੂਨੀ ਦਾ ਭਵਾਨੀਗੜ੍ਹ ਪਹੁੰਚਣ ਤੇ ਜੀ ਆਇਆਂ ਨੂੰ ਕਰਦਾ। ਭਰਾਵੋ, ਉਹਦੇ ਬਾਅਦ ਵਿੱਚ ਤੁਸੀਂ ਤੁਹਾਡੇ ਕੰਮ ਕਰਦੇ ਹੋ, ਉਹਨਾਂ ਨੂੰ ਸਾਡੇ ਮੁਕਾਬਲਾ ਜੀ ਆਇਆਂ ਨੂੰ ਕਹਿੰਦੇ ਆ।
ਜੁੜਨਾ ਚਾਹ ਰਹੇ ਨੇ ਤੇ ਉਹਨਾਂ ਨੂੰ ਜੋੜਨ ਵਾਸਤੇ ਹੀ ਆਪਾਂ ਅੱਜ ਦਾ ਪ੍ਰੋਗਰਾਮ ਰੱਖਿਆ।
ਬੱਤੀ ਜਥੇਬੰਦੀਆਂ ਕਹਿੰਦੇ ਨੇ ਵੀ ਜੇ ਚੜੂਨੀ ਸਾਹਿਬ ਔਰ ਉਮੀਦਵਾਰ ਅਨਾਉਂਸ ਕਰ ਦੇਣ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਉਸ ਬਾਰੇ ਤੁਹਾਡਾ ਕਿਵੇਂ ਸੋਚਣਾ ਹੈ?
ਉਹ ਮੇਰਾ ਵਿਰੋਧ ਵੀ ਕਰਨਗੇ, ਪੰਜਾਬ ਦੇ ਲੋਕਾਂ ਦਾ ਵਿਰੋਧ ਕਰਨਗੇ। ਪੰਜਾਬ ਦੇ ਲੋਕ ਪ੍ਰੋਗਰਾਮ ਰੱਖਾਂਗੇ, ਪੰਜਾਬ ਦੇ ਲੋਕਾਂ ਦਾ ਵਿਰੋਧ, ਉਹਨਾਂ ਦਾ ਜਵਾਬ ਪੰਜਾਬ ਦੇ ਲੋਕ ਦੇ ਦੇਣਗੇ। ਪੰਜਾਬ ਦੇ ਲੋਕ ਉਹਨਾਂ ਦਾ ਜਵਾਬ ਦੇਣਗੇ।
ਇਹ ਸਾਢੇ ਸੱਤ ਸੱਤ ਸਾਲ ਲੋਕਾਂ ਨੂੰ ਕਹਿੰਦਾ ਵੀ ਮੈਂ ਕਾਨੂੰਨ ਵਾਪਸ ਲੈ ਰਿਹਾ, ਇਸ ਬਾਰੇ ਤੁਹਾਡਾ ਕੀ?
ਪਹਿਲਾਂ ਤੇ ਅਸੀਂ ਉਹਨਾਂ ਸ਼ਹੀਦਾਂ ਨੂੰ ਸਲਾਮ ਕਰਨਾ ਚਾਹਾਂਗੇ ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ ਆ ਇਸ ਅੰਦੋਲਨ ਦੇ ਵਿੱਚ ਆਪਣੀਆਂ ਕੁਰਬਾਨਾਂ ਦਿੱਤੀ ਕੁਰਬਾਨੀਆਂ ਦਿੱਤੀਆਂ ਨੇ, ਤੇ ਉਹਨਾਂ ਸਾਰੇ ਮਾਤਾਵਾਂ ਨੂੰ, ਭੈਣਾਂ ਨੂੰ, ਭਰਾ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਸਲਾਮ ਕਰਨਾ ਚਾਹਾਂਗੇ ਜਿਹੜੇ ਸਾਲ ਤੋਂ ਸੜਕਾਂ ਤੇ ਪਏ ਨੇ ਠੰਡ ਦੇ ਵਿੱਚ, ਗਰਮੀ ਦੇ ਵਿੱਚ, ਤੇ ਉਹ ਇਸ ਅੰਦੋਲਨ ਤੋਂ ਡਰਦੇ ਹੋਏ ਨੇ। ਲੋਕਾਂ ਦੀ ਕੁਰਬਾਨੀਆਂ ਦੇਖ ਕੇ, ਇੰਨੀ ਕੁਰਬਾਨੀਆਂ ਤੋਂ ਬਾਅਦ ਉਹਨੇ ਜਿਹੜਾ ਹੈ ਦਬਾਅ ਦੇ ਵਿੱਚ ਐਲਾਨ ਕੀਤਾ ਹੈ ਕਿ ਅਜੇ ਸਿਰਫ ਸਿਰਫ ਐਲਾਨ ਹੋਇਆ, ਅਜੇ ਪਾਸ ਹੋਣਾ ਬਾਕੀ ਹੈ। ਤੇ ਅਜੇ ਜਿਹੜੇ ਬਾਕੀ ਮੁੱਦੇ ਨੇ, ਜਿਵੇਂ ਐਮਐਸਪੀ ਦੀ ਗਰੰਟੀ ਦਾ, ਜਿਵੇਂ ਕੇਸ ਵਾਪਸ ਲੈਣ ਦਾ ਤੇ ਜਿਹੜੇ ਸ਼ਹੀਦ ਉਹਨਾਂ ਨੂੰ ਮੁਆਵਜ਼ਾ ਦੇਣ ਦਾ, ਇਸ ਤਰ੍ਹਾਂ ਦੇ ਕਈ ਗੱਲਾਂ ਅਜੇ ਗੱਲ ਕਰਨੀ ਬਾਕੀ ਹੈ, ਜਿਹੜੀ ਉਹਨਾਂ ਨੂੰ ਛੇਤੀ ਕਰਦੇ।
ਚੜੂਨੀ ਸਾਹਿਬ, ਸਿਆਸਤ 'ਚ ਆਉਣ ਦਾ ਕਿਵੇਂ ਸੋਚਿਆ? ਅਗਰ ਮਾਲਕ ਨੇ ਸੁਣੀ ਤਾਂ ਕਿਸ ਤਰ੍ਹਾਂ ਦਾ ਰੂਪ ਹੋਵੇਗਾ?
ਪਹਿਲੀ ਗੱਲ ਤੇ ਮੈਂ ਇਲੈਕਸ਼ਨ ਨਹੀਂ ਲੜ ਰਿਹਾ, ਪੰਜਾਬ ਦੇ ਭਰਾਵਾਂ ਨਾਲ ਲੜਾ ਰਹੇ ਨੇ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ।
ਜੀ।
ਰਾਜਨੀਤੀ ਮੈਲੀ ਹੋ ਗਈ ਹੈ। ਰਾਜਨੀਤੀ ਦੇ ਵਿੱਚ ਜਿਹੜਾ ਹੈ ਉਹ ਰਾਜਨੀਤੀ ਬਿਜ਼ਨਸ ਬਣਾ ਲਈ ਹੈ, ਪੈਸੇ ਤੋਂ ਸੱਤਾ, ਸੱਤਾ ਤੋਂ ਪੈਸਾ, ਤੇ ਹੁਣ ਤੇ ਗੁੰਡਾਗਰਦੀ ਵਿੱਚ ਸ਼ਾਮਲ ਹੋ ਗਈ ਆ। ਇਹ ਦੇਸ਼ ਵਾਸਤੇ ਕੰਮ ਨਹੀਂ ਕਰਦੇ, ਆਪਣੇ ਪਰਿਵਾਰ ਵਾਸਤੇ ਕੰਮ ਕਰਦੇ ਨੇ, ਆਪਣੇ ਵਾਸਤੇ ਕੰਮ ਕਰਦੇ ਨੇ ਰਾਜਨੇਤਾ। ਅਮੀਰ ਹੋਰ ਅਮੀਰ ਹੋ ਰਿਹਾ, ਉਹਨਾਂ ਤੋਂ ਕਾਰਪੋਰੇਟ ਤੋਂ ਪੈਸੇ ਲੈ ਕੇ ਉਹਨਾਂ ਦੇ ਪੱਖ ਦੇ ਕਾਨੂੰਨ ਬਣਾ ਦਿੱਤੇ ਜਾਂਦੇ ਨੇ। ਜਿਵੇਂ ਆ ਤਿੰਨ ਖੇਤੀ ਕਾਨੂੰਨ ਬਣਾਏ ਸੀ, ਖੇਤੀ ਕਾਨੂੰਨ ਨਹੀਂ, ਖੇਤੀ ਵਪਾਰ ਕਾਨੂੰਨ ਸੀ। ਪੰਦਰਾਂ ਲੱਖ ਕਰੋੜ ਦਾ ਬਿਜ਼ਨਸ ਜਿਹੜਾ ਉਹ ਕਾਰਪੋਰੇਟ ਦੇ ਹਵਾਲੇ ਕਰ ਰਹੇ ਸੀ। ਇਸੇ ਤਰ੍ਹਾਂ ਅੱਗੇ ਐਗਰੀਕਲਚਰ ਵੀ ਕਾਰਪੋਰੇਟ ਦੇ ਹਵਾਲੇ ਹੋਣਾ ਸੀ। ਇਸੇ ਤਰ੍ਹਾਂ ਜਿਹੜੇ ਬਾਜ਼ਾਰ ਦੇ ਬਿਜ਼ਨਸ ਨੇ ਆਨਲਾਈਨ ਜਿਹੜਾ ਹੈ ਉਹ ਕੰਪਨੀਆਂ ਦੇ ਹਵਾਲੇ ਹੋ ਗਏ। ਹੁਣ ਤੁਸੀਂ ਦੇਖੋ, ਛੋਟੀ ਫੈਕਟਰੀਆਂ ਬੰਦ ਹੋ ਗਈਆਂ, ਛੋਟੇ ਵਪਾਰੀ ਖਤਮ ਹੋ ਗਏ, ਛੋਟੀਆਂ ਦੁਕਾਨਾਂ ਖਤਮ ਹੋ ਗਈਆਂ, ਖੇਤੀ ਜਿਹੜੀ ਹੈ ਖਤਮ ਹੋ ਗਈ, ਮਜ਼ਦੂਰ ਮਜ਼ਦੂਰੀ ਜਿਹੜੀ ਹੈ ਉਹਨਾਂ ਨਿਊਨਤਮ ਮਜ਼ਦੂਰੀ ਜਿਹੜੀ ਸਾਢੇ ਨੌ ਹਜ਼ਾਰ ਅਨਸਕਿਲਡ ਦੀ ਅੱਠ ਘੰਟੇ ਕੰਮ ਕਰਨ ਦੀ, ਉਹਨਾਂ ਨੂੰ ਪੰਦਰਾਂ ਬਾਰਾਂ ਘੰਟੇ ਕੰਮ ਕਰਨ ਦੇ ਸੱਤ ਸੱਤ ਹਜ਼ਾਰ ਮਿਲਦੇ ਨੇ। ਇਸੇ ਤਰ੍ਹਾਂ ਖੇਤੀ ਦਾ ਹਾਲ ਹੈ, ਪਿਛਲੇ ਪੰਦਰਾਂ ਸਾਲ ਦੇ ਵਿੱਚ ਪੰਤਾਲੀ ਲੱਖ ਕਰੋੜ ਰੁਪਈਆ ਐਮ ਐਸ ਪੀ ਤੋਂ ਘੱਟ ਮਿਲਿਆ ਹੈ। ਤੇ ਇਹ ਪੂਰਾ ਪੂਰੀ ਅਰਥ ਦੇਸ਼ ਦੀ ਜਿਹੜੀ ਅਰਥ ਵਿਵਸਥਾ ਉਹਨੂੰ ਤਬਾਹ ਕਰ ਰਿਹਾ, ਜਿਹਨੂੰ ਆਪਾਂ ਜੀ ਡੀ ਪੀ ਕਹਿ ਦਿੰਦੇ ਹਾਂ। ਇਸੇ ਕਰਕੇ ਜੀ ਡੀ ਪੀ ਸਾਡੇ ਦੇਸ਼ ਦੀ ਡਾਊਨ ਜਾ ਰਹੀ ਹੈ।
ਸਰਕਾਰਾਂ ਆਉਂਦੀਆਂ ਨੇ ਜੀ, ਕਿਸਾਨਾਂ ਨੂੰ ਕਹਿੰਦੇ ਸੀ ਤੁਹਾਡਾ ਕਰਜ਼ਾ ਮਾਫ ਕਰ ਦਾਂਗੇ, ਬਿਜਲੀ ਮਾਫ ਕਰ ਦਾਂਗੇ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਆਪਾਂ ਕਿਸਾਨਾਂ ਨੂੰ ਕਹਾਂਗੇ ਕਰਜ਼ਾ ਭਰਨਾ ਹੀ ਨਹੀਂ, ਕੋਈ ਮਾਫ ਮੂਫ ਨਹੀਂ ਕਰਦਾ, ਡਰਾਮੇ ਕਰਦੇ ਨੇ, ਭਰਨਾ ਹੀ ਨਹੀਂ। ਕੀ ਕਰਨਗੇ ਸਾਡਾ? ਸਾਡੀ ਜ਼ਮੀਨਾਂ ਖੋਹ ਲੈਣਗੇ, ਆਪਾਂ ਡੰਡਾ ਚੱਕਾਂਗੇ ਅੱਗੋਂ। ਕਿਵੇਂ ਖੋਹ ਲੈਣਗੇ? ਇਹ ਕਾਰਪੋਰੇਟ ਦਾ ਕਰਜ਼ਾ ਮਾਫ ਕਰਦੇ ਨੇ, ਪੰਦਰਾਂ ਲੱਖ ਕਰੋੜ ਰੁਪਈਆ ਐਨਪੀਏ ਦੇਸ਼ ਦਾ ਹੋ ਗਿਆ ਹੈ, ਤੇ ਕਿਸਾਨਾਂ ਨੇ ਕੀ ਖਾ ਲਿਆ?
ਅੱਜ ਐਲਾਨ ਪ੍ਰਧਾਨ ਜੀ,
ਕਿਸਾਨਾਂ ਦੇ ਸਾਰੇ ਦੇਸ਼ ਦੇ ਕਿਸਾਨਾਂ ਤੇ ਸਾਢੇ ਸੱਤ ਅੱਠ ਲੱਖ ਕਰੋੜ ਦਾ ਕਰਜ਼ਾ ਪੂਰੇ ਦੇਸ਼ ਦੇ ਕਿਸਾਨਾਂ ਤੇ, ਜਿਹਦੇ ਚ ਪੰਦਰਾਂ ਵੀਹ ਹਜ਼ਾਰ ਕਿਸਾਨ ਹਰ ਸਾਲ ਮਰ ਜਾਂਦੇ ਨੇ, ਹਰ ਬੱਤੀ ਮਿੰਟ ਦੇ ਵਿੱਚ ਇੱਕ ਕਿਸਾਨ ਮਰ ਜਾਂਦਾ ਹੈ। ਇਹ ਕਾਰਪੋਰੇਟ ਦਾ ਕਿਵੇਂ ਮਾਫ ਕਰਦੇ ਨੇ, ਕਿਸਾਨਾਂ ਦਾ ਕਿਉਂ ਨਹੀਂ ਕਰਦੇ?
ਪ੍ਰਧਾਨ ਜੀ, ਉਨੱਤੀ ਨਵੰਬਰ ਨੂੰ ਅ, ਸੰਸਦ ਦਾ ਸੈਸ਼ਨ ਹੈ, ਕੀ ਕਿਸਾਨ ਬਾਰਡਰ ਉੱਪਰ ਰਹਿਣਗੇ, ਸੰਸਦ ਵੱਲ ਨੂੰ ਕੂਚ ਕਰਨਗੇ?
ਕੇਜ
ਦੇਖੇ ਦੇਖੋ ਇਹ ਜੇ ਗੱਲ ਚੱਲ ਰਹੀ ਹੈ, ਇਹ ਕੀ ਜਿਹੜਾ ਪਤਾ ਲੱਗਿਆ ਚੌਵੀ ਨੂੰ ਕੈਬਨਿਟ ਦੀ ਮੀਟਿੰਗ ਬੁਲਾ ਰਹੇ ਹੈ, ਤੇ ਅਜੇ ਜਿਹੜਾ ਜਿਸ ਤਰ੍ਹਾਂ ਪ੍ਰੋਗਰਾਮ ਹੈ ਸੀ ਅਜੇ ਐਜ਼ it is programme ਹੈ ਉਨੱਤੀ ਤਰੀਕ ਦਾ ਉਸੇ ਤਰ੍ਹਾਂ ਹੈ, ਛੱਬੀ ਤਰੀਕ ਦਾ ਉਸੇ ਤਰ੍ਹਾਂ ਹੈ, ਇਹ ਸਾਰੇ ਪ੍ਰੋਗਰਾਮ ਅਜੇ ਹੈ। ਹਾਂ, ਕੋਈ ਵਿੱਚ ਨੂੰ ਹੋਰ ਗੱਲ ਆਉਂਦੀ ਹੈ ਸੋਚਾਂਗੇ।
ਕਿੱਥੇ ਕਿੱਥੇ ਆਪਣੇ ਰੱਖੇ ਗਏ ਨੇ ਧਰਨੇ ਜੀ?
ਕੇਜਰੀ ਕੇਜਰੀਵਾਲ ਕਹਿੰਦਾ ਜੀ, ਜਿਵੇਂ ਕਹਿੰਦਾ ਵੀ ਪੰਜ- ਅਹ ਜਿਹੜਾ ਲੋਕਾਂ ਦਾ ਅਸੀਂ ਕਰਜ਼ੇ ਨਾਲ ਮਰਦਾ ਕਿਸਾਨ, ਉਹਨਾਂ ਦਾ ਮੁਆਵਜ਼ਾ ਜਾਂ ਹੋਰ ਅਸੀਂ ਚੀਜ਼ਾਂ ਪਾਲਿਸੀਆਂ ਦੇਵਾਂਗੇ ਅਗਰ ਸਾਡੀ ਸਰਕਾਰ ਬਣਦੀ ਹੈ।
ਕੋਈ ਕਾਨੂੰਨ ਮੁਆਵਜ਼ਾ ਦੇਵਾਂਗੇ, ਅਸੀਂ ਕਹਿ ਰਹੇ ਹਾਂ ਤੁਸੀਂ ਭਰਨਾ ਹੀ ਨਹੀਂ ਯਾਰ, ਛੱਡੋ, ਹੋ ਗਿਆ ਮਾਫ ਤੁਹਾਡਾ, ਕੋਈ ਬੈਂਕ ਵਾਲਾ ਆਏਗਾ ਦੇਖੀ ਜਾਏਗੀ। ਆਹ ਪਰ ਸੌ ਟਿਕਟ ਚੱਲਦਾ ਆਪਣੇ ਕੋਲ ਤੇ।
ਅੱਜ ਇਲਾਕਾ ਭਵਾਨੀਗੜ੍ਹ ਨੂੰ ਕੋਈ ਅ, ਨਵਾਂ ਕੁਝ ਸੁਣਨ ਨੂੰ ਮਿਲੂਗਾ ਜੀ?
ਸਮਾ
ਜੀ ਜੀ
ਇਲਾਕਾ ਭਵਾਨੀਗੜ੍ਹ ਦੇ ਨੌਜਵਾਨਾਂ ਨੂੰ
ਕੀ ਸੰਦੇਸ਼ ਦੇ ਕੇ ਜਾ ਰਹੇ ਹੋ ਜੀ ਅੱਜ ਉਰੇ?
ਨਵਾਂ ਕੁਛ ਸੁਣਨ ਨੂੰ ਕੀ ਮਿਲੇਗਾ? ਮੈਂ ਕਿਹੜਾ ਕੋਈ ਪ੍ਰਧਾਨ ਮੰਤਰੀ ਤੇ ਹੈ ਨਹੀਂ ਕੋਈ ਨਵਾਂ ਸੁਣਨ ਨੂੰ ਮਿਲੇਗਾ। ਆਪਾਂ ਤਾਂ ਇਹ ਕਹਿ ਰਹੇ ਭਰਾ ਤੁਸੀਂ ਸਾਰੇ ਰਲ ਜਾਓ, ਤੁਹਾਡੀ ਵੋਟ ਹੈ, ਤੁਹਾਡਾ ਰਾਜ ਹੋਣਾ ਚਾਹੀਦਾ, ਤੁਹਾਡੀ ਵੋਟ ਨਾਲ ਕਾਰਪੋਰੇਟ ਦਾ ਰਾਜ ਕਿਵੇਂ ਹੈ, ਆ ਪੂੰਜੀਪਤੀਆਂ ਦੇ ਦਲਾਲਾਂ ਦਾ ਰਾਜ ਕਿਵੇਂ ਹੈ, ਖੋਹ ਲਏ ਉਹਨਾਂ ਤੋਂ।
ਤੁਹਾਡੀ ਵੋਟ ਹੈ, ਜਿਹਦੀ ਵੋਟ ਹੈ ਉਹਦਾ ਰਾਜ ਹੋਣਾ ਚਾਹੀਦਾ। ਉਹ ਫਿਰ ਵੋਟ ਰਾਜ ਦਾ ਕੀ ਫਾਇਦਾ ਹੋਇਆ ਲੋਕਤੰਤਰ ਦਾ?
ਨਵਾਂ ਮਾਜਰਾ। ਠੀਕ ਹੈ।
ਸਰ, ਅਸੀਂ ਦੇਖ ਰਹੇ ਹਾਂ ਵੀ ਕਿਸਾਨਾਂ ਨੂੰ ਹੈ ਜਾਂ ਆਮ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਪਾਰਟੀਆਂ ਆਉਂਦੀਆਂ ਨੇ, ਨੌ ਲਵਾਉਣੇ ਨਤੀਜੇ ਕਹਿੰਦੇ ਨੇ ਅਸੀਂ ਨੂੰ ਆਹ ਦਵਾਂਗੇ, ਆਹ ਦਵਾਂਗੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਅਕਸਰ ਸਾਡੇ ਪ੍ਰਧਾਨ ਜੀ ਗੁਰਨਾਮ ਸਿੰਘ ਚੜੂਨੀ ਕਹਿੰਦੇ ਹੁੰਦੇ ਨੇ, ਪਹਿਲਾਂ ਤਾਂ ਸਾਨੂੰ ਭੁੱਖ ਦਿੰਦੇ ਨੇ, ਭੁੱਖੇ ਮਾਰਦੇ ਨੇ, ਮਹਿੰਗਾਈ ਕਰਕੇ ਸਾਤੋਂ ਖੋਹ ਕੇ ਫਿਰ ਭੀਖ ਦਿੰਦੇ ਨੇ। ਇਹ ਭੀਖ ਦੇਣ ਵਾਲੀ ਗੱਲ ਹੈ, ਹੋਰ ਕੁਝ ਨਹੀਂ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਹਰ ਇੱਕ ਆਦਮੀ ਆਪਣੀ ਇੰਨੀ ਕੁ ਆਮਦਨ ਰੱਖਦਾ ਹੋਵੇ, ਉਹਨੂੰ ਕਿਸੇ ਵੱਲ ਝਾਕਣਾ ਨਾ ਪਵੇ, ਕਿਸੇ ਤੋਂ ਕੋਈ ਮੁਫਤ ਲੈਣਾ ਨਾ ਪਵੇ। ਲੋਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ, ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਲੋਕਾਂ ਨੂੰ ਜਿਹੜਾ ਹੈ ਰੁਜ਼ਗਾਰ ਮਿਲਣਾ ਚਾਹੀਦਾ ਹੈ, ਨਾ ਕਿ ਭੀਖ ਮਿਲਣੀ ਚਾਹੀਦੀ ਹੈ।
ਤੇ ਜਿਵੇਂ ਕਿਸਾਨ ਯੂਨੀਅਨਾਂ ਚੱਲ ਰਹੀਆਂ ਨੇ ਜੀ, ਡੇਢ ਸਾਲ ਤਕਰੀਬਨ ਹੋ ਚੁੱਕਿਆ ਸਾਡੇ ਧਰਨੇ ਨੂੰ, ਨੁਕਸਾਨ ਵੀ ਅਸੀਂ ਬਹੁਤ ਵੱਡਾ ਝੱਲ ਚੁੱਕੇ ਹਾਂ, ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇੱਕ ਪਾਸੇ ਤਾਂ ਇਹ ਬਹੁਤ ਮਾੜਾ ਹੋਇਆ, ਸਾਡੀਆਂ ਸੱਤ ਸੌ ਸਤਾਹਠ ਅਨਮੋਲ ਜਾਨਾਂ ਚਲੀ ਗਈਆਂ, ਸ਼ਹੀਦੀ ਪਾ ਗਏ ਸਾਡੇ ਉਹ। ਪਰ ਦੂਜੇ ਪਾਸੇ ਜੇ ਦੇਖੀਏ, ਇਹ ਇੱਕ ਐਡਾ ਵੱਡਾ ਸੰਘਰਸ਼, ਐਡਾ ਵੱਡਾ ਧਰਮ ਯੁੱਧ ਲੱਗ ਗਿਆ, ਜਿਹਦੇ ਨਾਲ ਹੁਣ ਮੈਨੂੰ ਲੱਗਦਾ ਕੋਈ ਅੱਗੇ ਪਾਰਟੀ ਐਡਾ ਹੀਆ ਨਹੀਂ ਕਰੂਗੀ ਲੋਕਾਂ ਦੇ ਖਿਲਾਫ ਕੋਈ ਵੱਡਾ ਫੈਸਲਾ ਲੈਣ ਦਾ। ਇੱਕ ਪਾਸੇ ਚੰਗਾ ਹੀ ਹੋ ਗਿਆ, ਸ਼ੀਸ਼ਾ ਦਿਖਾਤਾ ਸਰਕਾਰਾਂ ਨੂੰ। ਜਿਹੜੀ ਇਹ ਜਿੱਤ ਹੋਈ ਹੈ, ਇਹ ਕਿਸਾਨਾਂ ਦੀ ਸੰਘਰਸ਼ ਦੀ ਜਿੱਤ ਹੋਈ ਹੈ, ਆਮ ਲੋਕਾਂ ਦੇ ਸੰਘਰਸ਼ ਦੀ ਜਿੱਤ ਹੋਈ ਹੈ, ਲੋਕਾਂ ਦੇ ਵਿਸ਼ਵਾਸ ਦੀ ਜਿੱਤ ਹੋਈ ਹੈ। ਇਹਦੇ ਨਾਲ ਸਾਡਾ ਮਨੋਬਲ ਹੋਰ ਵਧੂਗਾ, ਇਹਦੇ ਨਾਲ ਸੰਘਰਸ਼ ਤਕੜਾ ਹੋਊਗਾ। ਅੱਗੇ ਆਉਣ ਵਾਲੇ ਆਪਦੇ ਜਿਹੜੇ ਲੋਕ ਸਾਨੂੰ ਇਹ ਲੱਗਦੇ ਸੀ ਨਾ ਵੀ ਸੰਘਰਸ਼ ਤੋਂ ਪਿੱਛੇ ਪਿੱਛੇ ਹਟ ਗਏ, ਉਹਦੇ ਉਹਨੂੰ ਮਨੋਬਲ ਮਿਲਿਆ। ਜਿਹੜੀਆਂ ਅੱਗੇ ਕੁਰੀਤੀਆਂ ਆਉਂਦੀਆਂ ਜਾਣਗੀਆਂ ਸਰਕਾਰਾਂ ਦੇ ਖਿਲਾਫ, ਇਹਨਾਂ ਮਾੜੀਆਂ ਰਾਜਨੀਤਿਕ ਪਾਰਟੀਆਂ ਦੇ ਖਿਲਾਫ ਲੋਕ ਹੋਰ ਵੱਡਾ ਸੰਘਰਸ਼ ਵਿੱਢਣਗੇ, ਜਿਹਦਾ ਅਸੀਂ ਦੇਖ ਰਹੇ ਹਾਂ। ਅੱਜ ਅਸੀਂ ਭਵਾਨੀਗੜ੍ਹ ਜਾ ਰਹੇ ਹਾਂ, ਦੇਖੋ ਕਿੰਨੇ ਲੋਕਾਂ ਦੇ ਵਿੱਚ ਖੁਸ਼ੀ ਹੈ। ਇਹ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਗੁਰਨਾਮ ਸਿੰਘ ਚੜੂਨੀ ਦੀ ਅਗਵਾਈ ਹੇਠ ਇਹ ਮਿਸ਼ਨ ਪੰਜਾਬ ਦੇ ਨਾਲ ਜੁੜ ਰਹੇ ਨੇ, ਤਾਂ ਜੋ ਰਵਾਇਤੀ ਪਾਰਟੀਆਂ 'ਚ ਬਦਲਾਅ ਲਿਆਂਦਾ ਜਾ ਸਕੇ।
ਦੋ ਹਜ਼ਾਰ ਬਾਈ ਦੀ ਨੀਤੀਆਂ ਲੈ ਕੇ ਕਿਵੇਂ ਚੱਲੋਗੇ ਤੁਸੀਂ, ਕੀ ਕਹੋਗੇ ਲੋਕਾਂ ਨੂੰ ਇਸ ਬਾਰੇ?
ਦੇਖੋ, ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਨੀਤੀਆਂ ਨੇ, ਅਸੀਂ ਤਾਂ ਲੋਕਾਂ ਨੂੰ ਜਗਾਉਣਾ ਚਾਹੁੰਦੇ ਹਾਂ। ਅੱਜ ਕੋਈ ਵੀ ਇਸ ਗੱਲ ਤੋਂ ਅਣਜਾਣ ਨਹੀਂ ਹੈ ਵੀ ਕੀ ਹੋਣਾ ਚਾਹੀਦਾ। ਅਸੀਂ ਜੇ ਲਾਅ ਐਂਡ ਆਰਡਰ ਦੀ ਗੱਲ ਲਾ ਲਈਏ, ਅੱਜ ਕਿਸੇ ਨੂੰ ਥਾਣੇ 'ਚ ਇਨਸਾਫ ਨਹੀਂ ਮਿਲਦਾ, ਕਚਹਿਰੀਆਂ 'ਚ ਇਨਸਾਫ ਨਹੀਂ ਮਿਲਦਾ, ਕਿਸੇ ਦੀ ਰਿਸਪੈਕਟ ਨਹੀਂ ਹੁੰਦੀ। ਜਿਹੜੇ ਅਫਸਰ ਉਹਨਾਂ ਦੇ ਨੌਕਰ ਨੇ, ਉਹੀ ਬੇਇੱਜ਼ਤੀਆਂ ਕਰਦੇ ਨੇ ਕਿ ਕਿਤੇ ਕਾਨੂੰਨਾਂ ਦੀ ਚੀਜ਼ ਨਹੀਂ ਰਹੀ। ਜਿਹੜੀਆਂ ਪਾਰਟੀਆਂ ਨੇ, ਜਿਹਦਾ ਵੀ ਰਾਜ ਹੁੰਦਾ ਹੈ, ਉਹੀ ਆਪਣਾ ਡੰਡਾ ਚਲਾਉਂਦੀਆਂ ਨੇ। ਨਾ ਕਿਸੇ ਨੂੰ ਰੁਜ਼ਗਾਰ ਹੈ। ਸਰਕਾਰੀ ਸੰਸਥਾਵਾਂ ਸਾਰੀਆਂ ਠੱਪ ਪਈਆਂ ਨੇ, ਭਾਵੇਂ ਹਸਪਤਾਲ ਨੇ, ਭਾਵੇਂ ਸਰਕਾਰੀ ਸਕੂਲ ਨੇ ਜਾਂ ਕੋਈ ਵੀ ਦਫ਼ਤਰ ਹੈ, ਉਹ ਠੱਪ ਪਿਆ। ਪ੍ਰਾਈਵੇਟੇਸ਼ਨ ਦੇ ਵਿੱਚ ਲੁੱਟ ਦਾ ਕੰਮ ਵਧਿਆ ਹੋਇਆ। ਜਿਵੇਂ ਪ੍ਰਧਾਨ ਜੀ ਕਹਿ ਰਹੇ ਸੀ ਕਿ ਹਸਪਤਾਲ ਦੇ ਵਿੱਚ ਕੋਈ ਬੰਦਾ ਇਲਾਜ ਕਰਵਾ ਸਕਦਾ ਜਿਸ ਪ੍ਰਾਈਵੇਟ ਦੇ ਵਿੱਚ, ਸਰਕਾਰੀ 'ਚ ਹੁੰਦਾ ਨਹੀਂ, ਪ੍ਰਾਈਵੇਟ 'ਚ ਕੋਈ ਕਰਵਾ ਨਹੀਂ ਸਕਦਾ। ਲੋਕ ਮਰ ਰਹੇ ਨੇ। ਮੇਨ ਮੇਨ ਮੁੱਦਾ ਤਾਂ ਇਹਨਾਂ ਚੀਜ਼ਾਂ ਦਾ ਹੈ, ਲੋਕਾਂ ਦੀਆਂ ਜਿਹੜੀਆਂ ਪਰਸਨਲ ਜ਼ਰੂਰਤਾਂ ਨਾਲ, ਲੋਕਾਂ ਦਾ ਜਿਹੜਾ ਇਨਸਾਫ ਦੀ ਜਿਹੜੀ ਆਪਣੀ ਜ਼ਮੀਰ ਦੀ ਆਵਾਜ਼ ਹੈ, ਮੇਨ ਮੁੱਦਾ ਤਾਂ ਉਸ ਚੀਜ਼ ਦਾ ਹੈ। ਉਹਨੂੰ ਲੈ ਕੇ ਅਸੀਂ ਇੱਥੇ ਆਏ ਹਾਂ। ਅੱਗੇ ਸਰਕਾਰਾਂ ਦੇ ਵਿੱਚ ਕੀ ਹੋਣਾ ਹੈ, ਕਿਵੇਂ ਚੱਲਣਾ ਹੈ, ਉਹ ਤਾਂ ਜਦੋਂ ਸਰਕਾਰ 'ਚ ਕੋਈ ਬੰਦਾ ਆਉਂਦਾ ਫੇਰ ਹੀ ਪਤਾ ਲੱਗਦਾ ਹੈ। ਪਰ ਆਹ ਤਾਂ ਬੜੀਆਂ ਨਾਰਮਲ ਜਿਹੀਆਂ ਗੱਲਾਂ ਨੇ, ਇਹਨਾਂ ਪਿੱਛੇ ਤਾਂ ਪੈਸਾ ਵੀ ਨਹੀਂ ਖਰਚ ਹੁੰਦਾ। ਕਿਸੇ ਨੂੰ ਇਨਸਾਫ ਦੇਣ 'ਚ ਤਾਂ ਕੋਈ ਕਰਜ਼ੇ ਦੀ ਲੋੜ ਨਹੀਂ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਲੋਕਾਂ ਦੇ ਜਿਹੜੀਆਂ ਅਧਿਕਾਰ ਬਣਦੇ ਨੇ, ਉਹ ਲੋਕਾਂ ਨੂੰ ਦੇਣ 'ਚ ਤਾਂ ਕੋਈ ਉਹ ਨਹੀਂ। ਹੁਣ ਇੱਥੇ ਇਲੈਕਸ਼ਨ ਹੁੰਦੀਆਂ ਨੇ, ਕੋਈ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੁੰਦੀ ਹੈ, ਕੋਈ ਸਰਪੰਚੀ ਦੀ ਇਲੈਕਸ਼ਨ ਹੁੰਦੀ ਹੈ, ਜਿਹਦੀ ਸਰਕਾਰ ਹੁੰਦੀ ਹੈ ਲੁੱਟ ਕੇ ਲੈ ਜਾਂਦੇ ਨੇ। ਸਾਨੂੰ ਤਾਂ ਵੋਟ ਦਾ ਵੀ ਅਧਿਕਾਰ ਨਹੀਂ ਰਿਹਾ, ਉਹ ਵੀ ਧੱਕਾ ਕਰ ਜਾਂਦੇ। ਮੇਨ ਚੀਜ਼ਾਂ ਤਾਂ ਇਹੀ ਆ ਜਾਂਦੀਆਂ ਨੇ। Thank you ਜੀ।